ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੈਲਥ ਅਫਸਰ ਹਾਏ ਹਾਏ, ਹਾਏ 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 ਹਾਏ। ਕਲਰਕਾਂ ਦਾ ਬੇੜਾ ਗਰਕ ਹੋਵੇ। ਚਲੇਗੀ ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਕਾਰਪੋਰੇਸ਼ਨ ਦਾ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਧੀਕ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੈਲਥ ਅਫਸਰ ਹਾਏ ਹਾਏ, ਹਾਏ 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 ਹਾਏ। ਕਲਰਕਾਂ ਦਾ ਬੇੜਾ ਗਰਕ ਹੋਵੇ, ਕਲਰਕਾਂ ਦਾ ਬੇੜਾ ਗਰਕ ਹੋਵੇ। ਮੇਰਾ ਨਾਮ ਕਾਮਰੇਡ ਤਰਸੇਮ ਸਿੰਘ ਭੋਲਾ, ਸਾਬਕਾ ਕੌਂਸਲਰ ਹਾਂ, ਇਲਾਕਾ ਸੁਧਾਰ ਅਮਨ ਕਮੇਟੀ ਦਾ ਮੈਂ ਪ੍ਰਧਾਨ ਹਾਂ। ਮੈਂ ਜੀ ਇਹ ਮੁੰਡੇ ਦਾ ਛੇ ਲੱਖ ਛਿਆਲੀ ਹਜ਼ਾਰ ਰੁਪਏ ਦਾ ਚੈੱਕ ਕਢਾ ਲਿਆ ਗਿਆ, ਇਹਦੀ ਸਰਵਿਸ ਬੁੱਕ ਗਾਇਬ ਕਰ ਦਿੱਤੀ ਗਈ। ਇਹਦੇ ਪਿਓ ਦੀ ਉਹਦੀ ਵੀ ਸਰਵਿਸ ਬੁੱਕ ਗਾਇਬ ਕਰ ਦਿੱਤੀ। ਇੱਥੇ ਮੁੰਡਾ ਜੱਜ ਆ, ਉਹਦੀਆਂ ਤਿੰਨ ਸਰਵਿਸ ਬੁੱਕਾਂ ਬਣਾਈਆਂ, ਗਾਇਬ ਕਰਦੇ ਰਹੇ, ਜਿਹਦਾ ਕਿ ਦਸ ਲੱਖ ਸੱਠ ਹਜ਼ਾਰ ਰੁਪਏ ਦਾ ਚੈੱਕ ਇਹਨਾਂ ਨੇ ਕਢਾ ਲਿਆ। ਇਸ ਕਰਕੇ ਕਮਿਸ਼ਨਰ ਸਾਹਿਬ, ਵਧੀਕ ਕਮਿਸ਼ਨਰ ਸਾਹਿਬ, ਸੀਨੀਅਰ ਕਮਿਸ਼ਨਰ ਸਾਹਿਬ ਉਹ ਦੋਸ਼ੀ ਇਸ ਕਰਕੇ ਬਣਦੇ ਆ ਕਿ ਇਹਨਾਂ ਨੇ ਰਿਪੋਰਟ ਬਣਾਈ, ਇਹਨਾਂ ਪੰਜਾਬ ਸਰਕਾਰ ਨੂੰ ਨਹੀਂ ਭੇਜੀ, ਨਾ ਪੁਲਿਸ ਕਮਿਸ਼ਨਰ ਨੂੰ ਭੇਜੀ, ਨਾ ਆਪਣੇ ਮਹਿਕਮੇ ਤੋਂ ਆਪਣੇ ਤੌਰ ਤੇ ਜਿਹੜੇ ਕਲਰਕ ਦੋਸ਼ੀ ਪਾਏ ਗਏ ਸੀ, ਉਹ ਇੱਥੇ ਕਲਰਕਾਂ ਦੇ ਨਾਂ ਇਸ ਤਰ੍ਹਾਂ ਹੈਗੇ ਆ। ਇੱਕ ਦੀਪਕ ਢੱਕਣ ਆ ਜਿਹਦਾ ਇਹਨੇ ਚੈੱਕ ਬਣਾਇਆ, ਇੱਕ ਇੱਥੇ ਸ਼ਾਖਾ ਦਾ ਜਿਹੜਾ ਸੀਨੀਅਰ ਸੁਪਰਡੈਂਟ ਆ, ਕਿ ਉਹਨੇ ਕੀ ਕੀਤਾ, ਉਹ ਕਦੀ ਕਿਸੇ ਕੋ ਫਾਈਲ ਭੇਜ ਦਿੰਦਾ ਸੀ, ਕਦੀ ਕਿਸੇ ਕੋ ਫਾਈਲ ਭੇਜ ਦਿੰਦਾ ਸੀ। ਸਭ ਤੋਂ ਜ਼ਿਆਦਾ ਜਿਹੜੇ ਇੱਥੇ ਕਲਰਕ ਆ, ਦੀਪਕ ਢੱਕਣ, ਹੈਪੀ, ਆਪਣਾ ਹਰਸ਼, ਹਰਸ਼ ਨੇ ਤਨਖਾਹਾਂ ਕਢਾ ਲਈਆਂ ਜੱਜ ਦੀਆਂ, ਇਹ ਅੱਠ ਤਨਖਾਹਾਂ ਦਾ ਗੈਪ ਉਹਨੇ ਕੀਤਾ ਹਰਸ਼ ਨੇ। ਜਿੰਨੇ ਇੱਥੇ ਕਲਰਕ ਆ, ਮੈਂ ਇਹ ਬੇਨਤੀ ਕਰਾਂਗਾ ਇਹ ਆਪਣੇ ਤੌਰ ਤੇ ਨਾ ਦੱਸੇ ਕਿ ਜਿਹਨੇ ਇਹਦਾ ਕਿਰਾਇਆ ਕਢਾਇਆ ਸੀ। ਜੱਜ ਆ ਉਹ ਆਪਣੇ ਤੌਰ ਤੇ ਤੁਹਾਨੂੰ ਨਾ ਦੱਸੇ ਵੀ ਜਿਹਨੇ ਜਿਹਨੇ ਪੈਸੇ ਕਢਾਏ ਆ। ਜੱਜ ਆ ਵੀ ਤੁਹਾਡੀ ਇਹ ਵੀ ਭੈਣ ਦਾ ਵਿਆਹ ਆ, ਉਹਦੇ ਸੰਬੰਧ ਦੇ ਤੁਹਾਡਾ ਇਹਨਾਂ ਨੇ ਕਿਤੇ ਗੱਲ ਕੀਤੀ ਹੋਊਗੀ, ਉਹਨਾਂ ਭੈਣ ਦਾ ਵਿਆਹ ਤੇ ਹੋਇਆ ਨਹੀਂ ਅਜੇ, ਇਹਨਾਂ ਦੇ ਪੈਸੇ ਪਹਿਲੋਂ ਕਢਾ ਲਏ, ਸਰਵਿਸ ਬੁੱਕ ਗਾਇਬ ਕਰਤੀ। ਸਰਵਿਸ ਬੁੱਕ ਇਹ ਚੀਜ਼ ਹੁੰਦੀ ਆ ਮੁਲਾਜ਼ਮ ਦੀ ਸਾਰੀ ਜ਼ਿੰਦਗੀ ਦੀ ਪੂੰਜੀ ਹੁੰਦੀ ਆ, ਇਹ ਇਹਨਾਂ ਨੇ ਗਾਇਬ ਕਰਤੀ ਕਿਉਂਕਿ ਉਹਦੇ ਵਿੱਚ ਕਮਿਸ਼ਨਰ ਆਪਣੇ ਸੁਰਿੰਦਰ ਜੀ, ਮਾਨਯੋਗ ਕਮਿਸ਼ਨਰ ਸਾਹਿਬ ਅਵਧੀਕ, ਉਹਨਾਂ ਨੇ ਰਿਪੋਰਟ ਬਣਾਈ, ਕਮਿਸ਼ਨਰ ਸਾਹਿਬ ਨੂੰ ਪੇਸ਼ ਕੀਤੀ, ਇਹਨਾਂ ਨੇ ਮਿਲੀ ਭੁਗਤੀ ਕਰਕੇ ਉਹਨੂੰ ਜਿਹੜਾ ਆ ਠੰਡੇ ਬਸਤੇ 'ਚ ਪਾਤਾ। ਇਸ ਕਰਕੇ ਮੈਂ ਕਹਿ ਰਿਹਾ ਕਿ ਇਹ ਦੋਸ਼ੀ ਆ। ਇਹ ਵੇਖੋ ਤਰ੍ਹਾਂ ਤਰ੍ਹਾਂ ਦਾ ਜਾਂ ਸੜਕ ਦੇ ਵਿੱਚੋਂ, ਗਲੀਆਂ ਦੇ ਵਿੱਚੋਂ ਤਰ੍ਹਾਂ ਤਰ੍ਹਾਂ ਕੋਈ ਕੁੱਤਿਆਂ ਦਾ, ਬਿੱਲਿਆਂ ਦਾ ਗੰਦ ਚੁੱਕਦੇ ਆ, ਪਰ ਇਹਨਾਂ ਨਾਲ ਇਹੋ ਜਿਹੀ ਧੱਕੇਸ਼ਾਹੀ ਕੀਤੀ ਗਈ ਆ।
ਜੌਬ ਕਰ ਰਹੇ ਹੋ ਤੁਸੀਂ ਹਲੇ?
ਹਾਂਜੀ ਹਾਂਜੀ ਕਰ ਰਹੇ।
ਜੌਬ ਕਰ ਰਹੇ ਹੋ?
ਹਾਂਜੀ ਕਰ।
ਕਿੱਥੇ?
ਯਾਰ ਕੀ ਹੋ ਗਿਆ ਤੈਨੂੰ?
ਨਾਮ ਮੇਰਾ ਕਾਕਾ ਜੋ, ਪਿਤਾ ਦਾ ਨਾਮ ਕਾਲਾ।
ਤੇ ਮੈਂ ਕਾਰਪੋਰੇਸ਼ਨ 'ਚ ਜੋਬ ਕਰਦਾ ਸਰ। ਮੇਰਾ ਛੇ ਲੱਖ ਛਿਆਲੀ ਹਜ਼ਾਰ ਦਾ ਚੈੱਕ ਗਾਇਬ ਕੀਤਾ ਛੇ ਜਾਣਿਆਂ ਨੇ। ਛੇ ਜਾਣੇ ਰਲੇ, ਰਾਫਲ ਨੇ ਮੇਰਾ ਚੈੱਕ ਬਣਾਇਆ ਸੀ ਤੇ ਇੱਕ ਤਿੰਨਾਂ ਬੰਦਿਆਂ ਦਾ ਮੈਂ ਨਾਂ ਜਾਣਦਾ ਜੋ, ਇੱਕ ਮਨੰਜ ਨਾਰ ਵਾਲਿਆ ਬੈਂਕ ਵਾਲਾ, ਇੱਕ ਦਾ ਨਾਂ ਬੀਟੂ ਆ, ਇੱਕ ਦਾ ਨਾਂ ਨੂਪ ਆ ਤੇ ਜਿਹੜਾ ਸਾਡੀ ਤਨਖਾਹ ਬਣਾਉਂਦਾ ਉਹਦਾ ਨਾਂ ਰਾਫਲ ਹੈਗਾ ਜੀ।
ਨਾਮ ਬੋਲੋ ਜਰਾ। ਕਿਹੜੇ ਖਾਤੇ 'ਚ ਕੰਮ ਕਰਦੇ ਜੀ?
ਖਾਤਾ ਮੈਂ ਕਾਰਪੋਰੇਸ਼ਨ ਦੇ ਭਗਤਾਂ ਵਾਲੇ ਡਿਊਟੀ ਆ ਮੇਰੀ, ਵਾਰਡ ਨੰਬਰ ਤਿਹੱਤਰ।
ਤੁਸੀਂ ਪੁਲਿਸ ਨੂੰ ਸ਼ਿਕਾਇਤ ਨਹੀਂ ਕੀਤੀ?
ਬਹੁਤ ਜ਼ਿਆਦਾ ਕੀਤੀ ਅੱਜ ਕਿਸੇ ਨੇ ਸੁਣੀ ਨਹੀਂ।
ਕਿਹਨੂੰ ਕੀਤੀ? ਕਿਹੜੇ ਥਾਣੇ ਕੀਤੀ? ਕਿਹਨੂੰ? ਕਮਿਸ਼ਨਰ ਸਾਹਿਬ ਨੂੰ ਕੀਤੀ? ਕਿਹਨੂੰ ਕੀਤੀ?
ਕਿੰਨੀ ਦੇਰ ਹੋ ਗਈ ਹੈ?
ਆਪਾਂ ਕਾਰ ਕਚਹਿਰੀ ਕਚਹਿਰੀ ਮੈਂ ਆਪਾਂ ਕੀਤੀ ਜੋ।
ਅਹ ਭੋਲਾ ਜੀ, ਦੱਸੋ, ਇਹਨਾਂ ਨੇ ਸ਼ਿਕਾਇਤ ਕੀਤੀ ਪੁਲਿਸ ਨੂੰ ਕੋਈ?
ਇਹਨਾਂ ਨੇ ਜੀ ਸ਼ਿਕਾਇਤ ਕੀਤੀ ਜਿਹੜੀ ਕਿ ਆਪਣਾ ਜਿਹੜਾ ਨਵਾਂ ਇੱਕ ਵਿੰਗ ਬਣਿਆ ਉਹਨੂੰ ਦਿਖਾ ਦਿੱਤੀ। ਉਹ ਥਾਣੇਦਾਰ ਸਾਹਿਬ ਆਏ, ਉਹ ਵੀ ਮਿਲੀ ਭੁਗਤੀ ਕਰਕੇ ਚਲੇ ਗਏ। ਇਹਨਾਂ ਨੂੰ ਅੱਜ ਤੱਕ ਇਨਸਾਫ ਨਹੀਂ ਦਿੱਤਾ। ਅਗਲਾ ਜਿਹੜਾ ਹੈ ਇੱਕ ਹੋਰ ਇਹਨਾਂ ਦੇ ਨਾਲ ਬੰਦਾ, ਮੈਂ ਉਹਦਾ ਅਜੇ ਨਾਂ ਨਹੀਂ ਲੈਣਾ ਚਾਹੁੰਦਾ, ਉਹਨੇ ਇਹਨਾਂ ਕੋਲ ਹਲਫੀਆ ਬਿਆਨ ਵੀ ਬਣਾ ਲਿਆ ਔਰ ਦਰਖਾਸਤ ਵੀ ਉਹਨੇ ਵੀ ਇਹ ਕਲਰਕਾਂ ਕੋ ਆ ਕੇ ਮਿਲੀ ਭੁਗਤੀ ਕਰਕੇ ਚਲ ਗਿਆ।
ਕਰਪਸ਼ਨ ਦੇ ਖਿਲਾਫ ਇੱਕ ਟੋਲ ਫ੍ਰੀ ਨੰਬਰ ਹੈ, ਉਹ ਨੰਬਰ ਤੇ ਫੋਨ ਕੀਤਾ ਸੀਐਮ ਭਗਵੰਤ ਮਾਨ ਨੇ ਜਾਰੀ ਕੀਤਾ ਜਿਹੜਾ?
ਨਹੀਂ ਜੀ, ਮੈਂ ਕੋਈ ਨਹੀਂ ਕੀਤਾ। ਮੈਨੂੰ ਇਸ ਕਰਕੇ ਮੈਂ ਅੱਜ ਆਇਆ, ਮੈਨੂੰ ਸਾਲ ਜਿਹੜਾ ਨਾ ਮੈਂ ਆਉਂਦਾ ਨਹੀਂ ਰਿਹਾ, ਮੈਨੂੰ ਪੈਰਾਲਾਈਜ਼ ਦਾ ਅਟੈਕ ਹੋ ਗਿਆ ਸੀ, ਇਸ ਕਰਕੇ।
ਚਲੋ ਜੀ, ਜਿਹਨਾਂ ਨੇ ਮਹਿਮਾਨ ਕੀਤੀ ਪਤਾ ਅਟੈਕ ਉਹਨਾਂ ਨੂੰ ਵੀ ਹੋਣਾ ਚਾਹੀਦਾ।
ਹੁਣ ਕੀ ਮੰਗ ਕੀ ਆ ਤੁਹਾਡੀ? ਮੰਗ ਕੀ ਆ ਜੀ?
ਹਾਂਜੀ, ਮੇਰੀ ਮੰਗ ਇਹੋ ਹੀ ਆ ਕਿ ਇੱਕ ਤੇ ਜਿਹੜੇ ਜਿਹੜੇ ਕਲਰਕ ਦੋਸ਼ੀ ਪਾਏ ਗਏ ਆ ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ, ਉਹਨਾਂ ਨੂੰ ਸਸਪੈਂਡ ਕੀਤਾ ਜਾਵੇ। ਦੂਜੀ ਗੱਲ ਆ, ਕਮਿਸ਼ਨਰ ਸਾਹਿਬ ਨੇ ਫਾਈਲ ਨੂੰ ਗੁੰਮ ਕੀਤਾ, ਫਾਈਲ ਨੂੰ ਲੁਕਾਇਆ। ਕਮਿਸ਼ਨਰ ਸਾਹਿਬ ਬਚ ਨਹੀਂ ਸਕਦੇ, ਮੈਂ ਹਾਈ ਕੋਰਟ ਜਾਣ ਵਾਲਾ।
ਅੱਛਾ, ਇਹਦੀ ਕੋਈ ਜਾਂਚ ਹੋਈ ਹੀ? ਦੋਸ਼ੀ ਤੁਸੀਂ ਕਹਿੰਦੇ ਹੋ ਜਿਹੜੇ ਆਰੋਪੀ ਆ, ਦੋਸ਼ੀ ਤੇ ਅਦਾਲਤ ਅ- ਜਾਂਚ ਹੋਈ ਹੈ?
ਦੋਸ਼ੀ ਦੇ ਨਾ ਬਣਾਏ ਆ ਮਹਾਰਾਜ।
ਜਾਂਚ ਜਾਂਚ ਰਿਪੋਰਟ।
ਹਾਂਜੀ, ਬਿਆਨ ਦਿੱਤੇ ਮੈਂ ਆ ਕੇ ਨਾਲ ਖੁਦ।
ਅੱਛਾ, ਤੇ ਜਾਂਚ ਰਿਪੋਰਟ ਵਿੱਚ?
ਹਾਂਜੀ, ਇਹ ਉਹਦਾ ਨੰਬਰ ਹੈ ਦਰਖਾਸਤ ਦਾ ਸੱਤਰ ਬਹੱਤਰ।
ਅੱਛਾ ਅੱਛਾ
ਹਾਂਜੀ, ਦੋ ਹਜ਼ਾਰ ਤੇਈ ਨੂੰ ਮੈਂ ਆਪ ਆ ਕੇ ਕੁਰਸੀ ਤੇ ਬਹਿ ਕੇ ਇਹਨਾਂ ਦੇ ਬਿਆਨ ਦਵਾਇਆ।
ਦੋ ਹਜ਼ਾਰ
ਇੱਕ ਬੰਦੇ ਨੇ ਬਿਆਨ ਨਹੀਂ ਦਿੱਤੇ ਜਨਾਬ। ਇੱਕ ਦਾ ਸਾਢੇ ਤਿੰਨ ਲੱਖ ਰੁਪਈਆ ਕਢਾਇਆ ਗਿਆ।
ਤੇ ਪੂਰਾ ਗਿਰੋਹ ਹੀ ਲੱਗਦਾ ਮੈਨੂੰ।
ਮੈਂ ਆਖਿਆ ਜੀ ਇਹ ਕਾਰਪੋਰੇਸ਼ਨ ਦੇ ਇੱਕ ਮਹਿਕਮਾ ਛੱਡੋਗੇ ਤਾਂ ਦੂਜੇ 'ਤੇ ਉਹ ਵੀ ਗਰੋਹ, ਤੀਜੇ 'ਚ ਜਾਓਗੇ ਉਹ ਵੀ ਗਰੋਹ, ਚੌਥੇ 'ਚ ਜਾਓਗੇ ਉਹ ਵੀ ਗਰੋਹ। ਮੈਨੂੰ ਇਹ ਦੱਸੋ, ਇੱਕ ਬੰਦਾ ਤੁਹਾਡੇ ਘਰ ਦੀ ਸਫਾਈ ਕਰਦਾ, ਉਹ ਤੁਹਾਡੇ ਕੱਪੜੇ ਗੰਦੇ ਵੀ ਧੋਂਦਾ, ਤੁਸੀਂ ਜੋ ਰਾਤ ਦਾ ਖਾਧਾ ਪੀਤਾ ਹੁੰਦਾ ਆਪਣੇ ਵਾਸ਼ ਰਿਲੇਸ਼ਨ ਦੇ ਵਿੱਚ ਥੁੱਕ ਦੇ ਜੇ ਕਰੂਲੀਆਂ ਕਰਦੇ, ਉਹ ਵੀ ਸਾਫ਼ ਕਰਦਾ। ਇਹ ਘਰਾਂ ਦਾ ਕੰਮ ਵੀ ਕਰਾਉਂਦੇ ਆ, ਜਨਾਨੀ ਦੇ ਕੱਪੜੇ ਤੱਕ ਵੀ ਸਫਾਈ ਸੇਵਕਾਂ ਕੋ ਧੋਂਦੇ ਆ। ਇਹ ਕਰਕੇ ਮੈਂ ਅੱਜ ਤੁਹਾਡੇ ਮਾਧਿਅਮ ਤੋਂ ਬੇਨਤੀ ਕਰਦਾ, ਇਹ ਕਲਰਕਾਂ ਨੂੰ ਜਿਹੜਾ ਸੰਡੇ ਵਾਲੀ ਨੱਥ ਪਵੇਗੀ ਤੇ ਤਾਂ ਇਹ ਜਿਹੜੇ ਸੂਤਰ ਆਉਣੇ ਆ। ਜੇ ਘੋੜੇ ਵਾਲੀ ਨੱਥ ਪਏਗੀ ਤੇ ਘੋੜਾ ਕਦੀ ਐ ਨੂੰ ਮੁੜਦਾ, ਕਦੀ ਐ ਨੂੰ ਮੁੜਦਾ, ਇਹ ਮੁੜਨ ਜੋਗੇ ਰਹਿਣਗੇ। ਸੰਡੇ ਵਾਲੀ ਨੱਥ ਪਾਈ ਜਾਵੇ ਇਹਨਾਂ ਨੂੰ।
ਭੋਲੇ ਜੀ, ਯੂਨੀਅਨ ਬਣੀਆਂ ਇੰਨੀਆਂ ਯੂਨੀਅਨ ਹੈਗੀਆਂ ਇਹਨਾਂ ਦੀਆਂ ਯੂਨੀਅਨ।
ਭਾਜੀ ਮੈਂ ਤੁਹਾਡਾ ਧੰਨਵਾਦ ਕਰਦਾ, ਬਹੁਤ ਵਧੀਆ ਜਿਹੜਾ ਸਵਾਲ ਕੀਤਾ ਯੂਨੀਅਨ ਦਾ।
ਇੱਕ ਮਾਂ ਹੁੰਦੀ ਆ, ਉਹ ਆਂਦੀ ਮੈਂ ਇਹਨੂੰ ਮਿੱਠਾ ਨਹੀਂ ਦਿੱਤਾ, ਤੈਨੂੰ ਦੇ ਰਹੀ ਆ, ਪਰ ਉਹ ਆਂਦਾ ਮਿੱਠਾ ਹੀ ਮੈਂ ਲੈਣਾ, ਝਾੜੂ ਵਾਲਿਆਂ ਨੂੰ ਕੁਛ ਨਹੀਂ ਦੇਣਾ। ਕਲਰਕਾਂ ਦੇ ਨਾਲ ਉਹ ਸੈੱਟ ਆ ਜਿਹੜੀਆਂ ਯੂਨੀਅਨ, ਮੈਂ ਸਾਰੀਆਂ ਯੂਨੀਅਨ ਨਹੀਂ ਕਹਿੰਦਾ, ਕਲਰਕਾਂ ਦੇ ਨਾਲ ਯੂਨੀਅਨ ਸੈੱਟ ਆ, ਉਹ ਇਹਨਾਂ ਕੋਲ ਪੈਸੇ ਚੰਦਾ ਲੈਂਦੀਆਂ ਤੇ ਇਹਨਾਂ ਵਿਚਾਰਿਆਂ ਦੀ ਗੱਲ ਕੋਈ ਨਹੀਂ ਕਰ ਸਕਦਾ। ਇਸ ਕਰਕੇ ਸਾਨੂੰ ਇਹ ਤੁਹਾਡੇ ਮਾਧਿਅਮ ਤੋਂ ਮੰਗ ਕਰਨੀ ਪਈ ਆ ਕਿ ਜਿਹੜੇ ਕਲਰਕ ਇਹਦੇ ਵਿੱਚ ਦੋਸ਼ੀ ਬਣਾਏ ਗਏ ਆ, ਉਹਨਾਂ ਦੇ ਨਾਲ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਦੂਜੀ, ਜਿਹੜਾ ਕਮਿਸ਼ਨਰ ਸਾਹਿਬ ਨੇ ਫਾਈਲ ਨੂੰ ਖੁਰਦ-ਬੁਰਦ ਕੀਤਾ, ਉਹਨੂੰ ਲੁਕਾਇਆ, ਉਹਨੂੰ ਠੰਡੇ ਬਸਤੇ 'ਚ ਪਾਇਆ। ਕਮਿਸ਼ਨਰ ਸਾਹਿਬ, ਮੈਂ ਤੁਹਾਡੇ ਮਾਧਿਅਮ ਤੋਂ ਕਹਿਣਾ ਚਾਹੁੰਦਾ ਕਿ ਕਮਿਸ਼ਨਰ ਸਾਹਿਬ ਇਹ ਪੜ੍ਹ ਲਓ ਤੇ ਫਿਰ ਇਹਦੇ ਬਾਰੇ।
ਇੱਕ ਮਿੰਟ ਭਾਜੀ, ਅੱਗੇ ਹੋਣਾ ਭਾਜੀ, ਥੋੜਾ ਪਿੱਛੇ ਪਿੱਛੇ ਆ ਜਾਓ, ਖੋਲ ਦਿਓ ਜੀ।
ਔਰ ਇੱਥੇ ਜਿਹੜੇ ਵੱਖੋ ਵੱਖ ਕਲਰਕਾਂ ਨਾਲ ਮੀਟਿੰਗਾਂ ਹੋਈਆਂ, ਮੈਂ ਉਹਦੇ ਵਿੱਚ ਲਿਖਿਆ ਕਿ ਮਤਲਬ ਇਹਨੇ ਵੀਹਾਂ ਦਿਨਾਂ ਦੇ ਵਿੱਚ ਇਨਸਾਫ ਨਾ ਦਿੱਤਾ ਤਾਂ ਹਾਈ ਕੋਰਟ ਵਿੱਚ ਜਾਵਾਂਗਾ, ਇਹਨਾਂ ਨੂੰ ਇਨਸਾਫ ਦਵਾਉਣਾ। ਠੀਕ ਹੈ ਜੀ। ਅੱਜ ਮੈਨੂੰ ਮੇਰੇ ਤੁਹਾਡੇ ਮਹਿਕਮੇ ਨੇ ਪੈਸੇ ਦਿੱਤੇ, ਉਹਦੇ ਖਾਤੇ 'ਚ ਪਏ, ਪਰ
ਲਿਆਵਾਂਗੇ। ਜਿਹੜੇ ਵੀ ਬੰਦੇ ਗਲਤੀ ਉਹਦੇ ਖਿਲਾਫ ਸਖਤ ਕਾਰਵਾਈ
ਔਰ ਕਮਿਸ਼ਨਰ ਸਾਹਿਬ ਨੂੰ ਪੁੱਛਣ ਦੇ ਕਿ ਕਮਿਸ਼ਨਰ ਸਾਹਿਬ ਨੇ ਰਿਪੋਰਟ ਹਾਂ
ਜਿਸ ਵੇਲੇ ਇਨਕੁਆਇਰੀ ਹੋਏਗੀ, ਅਸੀਂ ਇਹਨਾਂ ਦਾ ਵੀ ਨਾਲ ਬੁਲਾ ਕੇ ਇਹਨਾਂ ਦਾ ਵੀ ਨਾਲ ਪੱਖ ਸੁਣਿਆ ਜਾਊਗਾ, ਉਸ ਤੋਂ ਬਾਅਦ
ਬਿਲਕੁਲ ਇਹਨਾਂ ਦੀ ਸੰਤੁਸ਼ਟੀ ਕਰਾਓ ਤੁਸੀਂ।
ਅੱਛਾ, ਦੂਜੀ ਮੇਰੀ ਬੇਨਤੀ ਆ, ਉਹਨੂੰ ਕਹਿੰਦੇ ਆ ਕਿ ਤੂੰ ਨਾ ਦਸ ਲੱਖ ਸੱਠ ਹਜ਼ਾਰ ਰੁਪਇਆ ਮੰਨ ਲੈ। ਉਹ ਆਂਹਦਾ ਜੀ ਮੈਂ ਮੰਨ ਕਿੱਦਾਂ ਲਵਾਂ, ਮੈਨੂੰ ਦੱਸੋ ਕਿਹੜੇ ਖਾਤੇ 'ਚ ਪਾਇਆ।
ਮੰਨਣਾ ਚਾਹੀਦਾ ਹੀ।
ਤੁਹਾਡੇ ਇੱਥੇ ਕੀ ਉਹਦਾ ਨਾਂ ਹੈ ਕਲਰਕ, ਇਹਨੂੰ ਕਹਿੰਦੇ ਆ ਕਿ ਤੂੰ ਆਪਣਾ ਦਸ ਲੱਖ ਸੱਠ ਹਜ਼ਾਰ ਰੁਪਇਆ ਮੰਨ ਲੈ,
ਤੈਨੂੰ ਦੇਤਾ,
ਤੈਨੂੰ ਤੂੰ ਲੈ ਲਿਆ। ਦੱਸੋ ਜਿਹਨੇ ਲਿਆ ਹੀ ਨਹੀਂ ਉਹ ਮੰਨ ਕਿੱਦਾਂ ਲਵੇ?
ਹਾਂਜੀ ਸਰ, ਜੀ ਸਰ, ਤੁਸੀਂ ਆਪਣਾ।